ਇੱਕ ਮੁੰਡਾ ਆਇਆ ਹੈ ਜਿਹਦੇ ਖੇਡਦਿਆਂ ਕਹਿੰਦੇ ਇੱਕ ਵਾਰੀ ਨਹੀਂ, ਦੋ ਤਿੰਨ ਵਾਰੀ ਉਹਦੇ ਸੱਟ ਲੱਗ ਗਈ ਹੈ, ਚਾਰ ਵਾਰੀ ਸੱਟ ਲੱਗ ਗਈ ਹੈ। ਇਸੇ ਨਗਰ ਦਾ ਮੁੰਡਾ ਹੈ, ਪਰ ਘਰ ਦੇ ਇਹਨੂੰ ਹਾਲਾਤ ਜਿਹੜੇ ਦੇ ਘਰ ਦੇ ਹੈ ਉਹ ਇਜਾਜ਼ਤ ਹੀ ਦੇਣੋਂ ਹਟ ਗਏ ਵੀ ਤੂੰ ਖੇਡ। ਘਰ ਦੀਆਂ ਚੋਂਦੀਆਂ ਛੱਤਾਂ ਤੇ ਕਹਿੰਦੇ ਵੀ ਜਦੋਂ ਰੂਹਾਂ ਵਲੁੰਦਰੀਆਂ ਜਾਂਦੀਆਂ, ਜਦੋਂ ਫਿਕਰ ਹੋਵੇ ਜੇ ਆਟਾ ਹੈਗਾ ਤੇ ਬਾਲਣ ਹੈ ਨਹੀਂ, ਜੇ ਬਾਲਣ ਹੈਗਾ ਤੇ ਘਰੇ ਆਟਾ ਹੈ ਨਹੀਂ, ਉਹ ਖੇਡੂ ਦੱਸੋ ਭਲਾ ਕਿਵੇਂ। ਚੌਥੀ ਵਾਰ ਬਹੁਤ ਵੱਡੀ ਸੱਟ ਉਹਦੇ ਲੱਗ ਗਈ ਹੈ। ਹੁਣ ਡਾਕਟਰਾਂ ਨੇ ਬਹੁਤ ਜ਼ਿਆਦਾ ਖਰਚਾ ਦੱਸ ਦਿੱਤਾ ਹੈ ਵੀ ਜੇ ਤੂੰ ਇਲਾਜ ਕਰਵਾਉਣਾ ਹੈ ਤੇ ਇੰਨੇ ਲੱਖ ਲੱਗਣਾ। ਉਹ ਪੈਸੇ ਆਪਾਂ ਸਾਰਿਆਂ ਨੇ ਇਕੱਠੇ ਕਰਕੇ ਦੇਣੇ ਆ। ਦਸ ਵੀਹ ਸੌ ਪੰਜਾਹ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਇਹਦੇ ਨਾਲ ਦੇ ਮੁੰਡਿਆਂ ਨੂੰ ਬੇਨਤੀ ਕਰਦਾ, ਤੁਸੀਂ ਸਾਰੇ ਰਲ ਕੇ ਹੌਲੀ ਹੌਲੀ ਤੁਰੋ। ਉਧਰ ਪੰਜ ਸੌ ਰੁਪਈਆ ਪੰਜ ਹਜ਼ਾਰ ਗੁਰਵਿੰਦਰ ਘਾਂਗੇ ਵੱਲੋਂ ਦਿੱਤਾ ਜਾਵੇਗਾ। ਇੱਕ ਵਾਰੀ ਤਾੜੀ ਮਾਰ ਦਿਓ ਯਾਰ ਮੁੰਡੇ ਦੇ ਲਈ। ਗੁਰਵਿੰਦਰ ਘਾਂਗੇ ਵੱਲੋਂ ਪੰਜ ਹਜ਼ਾਰ। ਵੀਰੇ ਤੁਰ, ਹੌਲੀ ਹੌਲੀ ਤੁਰ, ਤੈਨੂੰ ਦੁਨੀਆ ਬਹੁਤ ਪਿਆਰ ਦੇਊਗੀ। ਆਪਾਂ ਕਿੰਨਾ ਸਵਾਦ ਲੈਂਦੇ ਆ, ਕਹਿੰਦੇ ਉਹ ਫਲਾਨੇ ਤੋਂ ਫਲਾਨਾ ਭੱਜ ਗਿਆ, ਫਲਾਨੇ ਨੇ ਫਲਾਨਾ ਫੜ ਲਿਆ। ਇਹਨੂੰ ਆਪਾਂ ਬਰਾਬਰ ਦਾ ਕਰਨਾ ਹੈ। ਦਾ ਉਹਦੇ ਸੱਟ ਲੱਗੀ, ਆਪਾਂ ਉਹ ਕਰ ਲਈਏ। ਇਹ ਵੀਰ ਹੈ ਸਾਡਾ, ਇਹਨੂੰ ਆਪਾਂ ਬਰਾਬਰ ਦਾ ਕਰਨਾ। ਦਸ ਵੀਹ ਸੌ ਪੰਜਾਹ ਨਾਲ ਕੋਈ ਫਰਕ ਨਹੀਂ ਪੈਂਦਾ। ਹੌਲੀ ਹੌਲੀ ਤੁਰਿਓ, ਸਾਰੇ ਵੀਰ ਪਿਆਰ ਦੇਣਗੇ।
ਸਾਰਿਆਂ ਨੇ ਜ਼ਰੂਰ ਇਸ ਖਿਡਾਰੀ ਦੀ ਮਦਦ ਕਰਨੀ ਹੈ। ਗੁਰਵਿੰਦਰ ਕਾਂਗੇ ਵੱਲੋਂ ਪੰਜ ਹਜ਼ਾਰ ਦੀ ਮਦਦ। ਗੁਰਵਿੰਦਰ ਹਰ ਇੱਕ ਮੇਲੇ ਤੇ ਮੈਂ ਵੇਖਦਾ ਹੈ ਵੀ ਕਿਸੇ ਨਾ ਕਿਸੇ ਲੋੜਵੰਦ ਦੀ ਹਰ ਮਦਦ ਕਰਕੇ ਜਾਂਦਾ ਹੈ। ਇਹ ਮਾਣ ਹੁੰਦਾ ਹੈ ਖਿਡਾਰੀਆਂ ਦਾ।
ਤੇ ਜਿਹੜੇ ਮੁੰਡੇ ਦੇ ਸੱਟ ਵੱਜੀ ਆ, ਉਹਦੇ ਕਹਿੰਦੇ ਕਈ ਵਾਰ ਆਪਰੇਸ਼ਨ ਹੋ ਗਏ, ਬਾਹਲਾ ਪੈਸਾ ਲੱਗਣਾ। ਅਮਰੀਕ ਬਾਈ ਨੇ ਬੋਲਿਆ ਉਸ ਗੱਭਰੂ ਵਾਲੇ, ਉਹਦਾ ਗੂਗਲ ਪੇ ਨੰਬਰ ਨੋਟ ਕਰਿਓ, ਅਠਾਨਵੇਂ ਸੱਤ ਸੌ ਪੈਂਹਠ ਚੁਤਾਲੀ ਪੰਜ ਸੌ ਨੌ, ਅਠਾਨਵੇਂ ਸੱਤ ਸੌ ਪੈਂਹਠ ਚੁਤਾਲੀ ਪੰਜ ਸੌ ਨੌ, nine eight seven six five double four five zero nine.
ਹਾਂਜੀ, ਉਧਰ ਧੰਨਵਾਦ ਹੈ ਬੌਬੀ ਜਲਾਨ ਪ੍ਰਧਾਨ ਸਾਹਿਬ ਕੋ।